ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤਾਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਲਵਾਹੀ ਦੇਹ ਕੇ ਅਨੰਦ।
ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਅੱਜ ਨਗਰ ਕੀਰਤਨ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਬੜੀ ਖੁਸ਼ੀ ਦੀ ਗੱਲ ਹੈ ਜੀ। ਸਾਰਿਆਂ ਨੂੰ ਇਸ ਪਵਿੱਤਰ ਪਰਵ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਸਾਰੇ ਵੀ ਖਾਸ ਤੌਰ ਤੇ ਇਸ ਸੁਭਾਗੀ ਘੜੀ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹਾਂ। ਖਾਸ ਤੌਰ ਤੇ OSD to CM Sardar Onkar Singh Sidhu ਸਾਹਿਬ ਸਾਡੇ ਨਾਲ ਇਸ ਖੁਸ਼ੀ ਦੀ ਘੜੀ ਦੇ ਵਿੱਚ ਮੌਜੂਦ ਨੇ, ਤਾਂ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਸਾਰਿਆਂ ਨੂੰ ਇਸ ਪਰਵ ਦੀ ਬਹੁਤ-ਬਹੁਤ ਵਧਾਈ।
ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਵਾ, ਕੀ ਕਹਿਣਾ ਚਾਹੋਗੇ?
ਇਹ ਜਨਮ ਦਿਹਾੜਾ ਰਵਿਦਾਸ ਮਹਾਰਾਜ ਜੀ ਦਾ ਇਸ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਉਹਨਾਂ ਦਾ ਉੱਚਾ ਅਤੇ ਸੁੱਚਾ ਉਪਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੈਂਕੜੇ ਸੌ ਸਾਲਾਂ ਤੋਂ ਇਸ ਦੁਨੀਆ ਨੂੰ ਇੱਕ ਚਾਨਣ ਮਨਾਰੇ ਦਾ ਕੰਮ ਕਰਦਾ ਆ ਰਿਹਾ। ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਜੀ ਨੇ ਇਸ ਦੁਨੀਆ ਤੇ ਆ ਕੇ ਗਰੀਬ ਲੋਕਾਂ ਦੀ ਬਾਂਹ ਫੜੀ। ਉਹਨਾਂ ਨੂੰ ਬਹੁਤ ਹੀ ਉਹਨਾਂ ਨਾਲ ਮਾੜਾ ਕੀਤਾ ਜਾਂਦਾ ਸੀ, ਉਹਨਾਂ ਨੂੰ ਬੰਦਾ ਨਹੀਂ ਸਮਝਿਆ ਜਾਂਦਾ ਸੀ। ਇੰਨੀ ਦੁਰਦਸ਼ਾ ਸੀ ਸਾਡੇ ਸਮਾਜ ਦੀ। ਉਹਨਾਂ ਨੂੰ ਉੱਚਾ ਚੁੱਕਣ ਵਾਸਤੇ ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ। ਡਿਊਟੀ ਲਾ ਕੇ ਇੱਥੇ ਭੇਜਿਆ ਤਾਂ ਉਹਨਾਂ ਨੇ ਆ ਕੇ ਇਹ ਕਾਰਜ ਨੂੰ ਪੂਰਾ ਕੀਤਾ। ਉਹਦੇ ਸਦਕਾ ਹੀ ਅੱਜ ਅਸੀਂ ਇਸ ਰਵਿਦਾਸ ਮਹਾਰਾਜ ਜੀ ਦਾ ਜੋ ਨਗਰ ਕੀਰਤਨ ਹੈ, ਧਾਰਮਿਕ ਸਥਾਨ ਤੇ ਮਨਾਉਂਦੇ ਹਾਂ ਹਰ ਸਾਲ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ। 647ਵਾਂ ਜਿਹੜਾ ਇਹ ਨਗਰ ਕੀਰਤਨ ਹੋ ਰਿਹਾ ਹੈ। ਇਹ ਸੰਗਤ ਜੀ, ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਮੌਕੇ ਤੇ ਸਾਡੇ ਬਜ਼ੁਰਗਾਂ ਨੇ ਸਾਰਿਆਂ ਤੋਂ ਪਹਿਲਾਂ ਧੂਰੀ ਦੇ ਵਿੱਚ ਨਗਰ ਕੀਰਤਨ ਕੱਢਣਾ ਸ਼ੁਰੂ ਕੀਤਾ। ਰਵਿਦਾਸੀਆ ਮਹੱਲੇ ਤੋਂ, ਧੂਰੀ ਪਿੰਡ ਤੋਂ ਇਹ ਆਰੰਭ ਹੋਇਆ, ਜੋ ਅੱਜ ਤੱਕ ਚੱਲ ਰਿਹਾ ਹੈ। ਸੈਂਕੜੇ ਸਾਲ ਹੋ ਗਏ ਸਾਨੂੰ ਇਹ ਗੁਰਪੁਰਬ ਮਨਾਉਂਦਿਆਂ ਨੂੰ। ਅਸੀਂ ਉਹਨਾਂ ਦੀ ਯਾਦ ਵਿੱਚ ਹਰ ਸਾਲ ਬਹੁਤ ਵੱਡਾ ਲੰਗਰ ਲਾਉਂਦੇ ਹਾਂ। ਸੰਗਤਾਂ ਬਹੁਤ ਇਕੱਠੀਆਂ ਹੁੰਦੀਆਂ ਨੇ। ਹਰ ਸਾਲ ਦੀ ਤਰ੍ਹਾਂ ਬਹੁਤ ਸੰਗਤਾਂ ਵਿੱਚ ਉਤਸ਼ਾਹ ਹੈ। ਇਸ ਕਰਕੇ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਉਹਨਾਂ ਦੀ ਦੇਣ ਆ ਸਾਡੇ ਸਮਾਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।